ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਸੇਲ ਤੇ ਤੁਹਾਡੇ ਲਈ ਚਾਰ ਸੋਨਾਲੀਕੇ ਤੇ ਇੱਕ 475 DI। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਿਆ ਕਰੋ ਐਂਡ ਤੱਕ ਵਾਚ। ਬਾਕੀ ਕਿਸੇ ਵੀ ਸਾਧਨ ਦਾ ਰੇਟ ਫਿਕਸ ਨਹੀਂ ਹੁੰਦਾ, ਵੱਧ ਘੱਟ ਹੋ ਜਾਂਦਾ ਮੌਕੇ ਤੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ ਟਰੈਕਟਰ ਆ ਗਿਆ ਮਿੱਤਰੋ ਸੋਨਾਲੀਕਾ, ਸੋਨਾਲੀਕਾ di60 2002 model ਆ, 2002 ਮਾਡਲ ਆ। ਸਾਰਾ ਟਰੈਕਟਰ ਫੁੱਲ ਓਰੀਜਨਲ ਆ ਤੇ ਪੰਜਾਬ ਨੰਬਰ ਆ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, PB number ਆ, ਪਾਵਰ ਸਟੀਅਰਿੰਗ। ਤੇ ਗੱਲ ਕਰੀਏ ਟਾਇਰਾਂ ਦੀ, 65% ਟਾਇਰਾਂ ਦੀ ਕੰਡੀਸ਼ਨ ਆ, 65% ਟਾਇਰਾਂ ਦੀ ਕੰਡੀਸ਼ਨ ਆ। ਤੇ ਬਾਕੀ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਤੇ ਬਾਕੀ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਇਹ ਸੋਨਾਲੀਕਾ di60 2002 model power steering tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਵੀਰਾਂ ਨੇ, ਇਹ ਟਰੈਕਟਰ ਦੀ ਡਿਮਾਂਡ ਰੱਖੀ ਆ 2,40,000 ਰੁਪਏ ਡਿਮਾਂਡ ਰੱਖੀ ਆ। ਏਰੀਆ ਹੈਗਾ ਬਰਨਾਲਾ। ਬਾਕੀ ਕੰਟੈਕਟ ਨੰਬਰ ਹੁੰਦਾ ਵੀ ਦਾ ਸਕਰੀਨ ਤੇ ਸ਼ੋ, 947805883 ਨੰਬਰ ਤੇ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਤੇ ਹੋਰ ਜਾਣਕਾਰੀ ਲੈ ਸਕਦੇ ਆ। ਅੱਗੇ ਫੇਰ ਆ ਗਿਆ ਮਿੱਤਰੋ ਸੋਨਾਲੀਕਾ di750 2011 model ਆ, ਸਾਰਾ ਟਰੈਕਟਰ ਓਰੀਜਨਲ ਆ, 2011 ਮਾਡਲ ਆ, PB number ਆ, PB number ਆ, ਪਹਿਲੇ ਨਾਂ, ਪਹਿਲੇ ਨਾਂ, ਡਬਲ ਕਲੱਚ ਆ ਤੇ ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ ਤੇ ਫੁੱਲ ਸੋਹਣਾ ਟਰੈਕਟਰ ਦੀ ਵੀਡੀਓ ਵਿੱਚ ਚੈੱਕ ਕਰ ਸਕਦੇ ਆ। ਤੇ ਗੱਲ ਕਰੀਏ ਟਾਇਰਾਂ ਦੀ, ਚਾਰੇ ਟਾਇਰਾਂ ਦੀ 90% ਕੰਡੀਸ਼ਨ ਆ, ਨਵਿਆਂ ਵਰਗੇ ਚਾਰੇ ਟਾਇਰ ਆ। ਤੇ ਬਾਕੀ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਚਲਾ ਕੇ ਵਾਹ ਕੇ ਚੈੱਕ ਕਰਕੇ ਸੋਨਾਲੀਕਾ 750 DI 2011 model power steering ਪਹਿਲੇ ਨਾਲ ਟਰੈਕਟਰ ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਵੀਰਾਂ ਨੇ 3,15,000 ਰੁਪਈਆ ਡਿਮਾਂਡ ਰੱਖੀ ਆ। ਤੇ ਏਰੀਆ ਹੈਗਾ ਬਰਨਾਲਾ। ਬਾਕੀ ਕਨੈਕਟ ਨੰਬਰ ਹੁੰਦਾ ਵੀ ਦਾ ਸਕਰੀਨ ਤੇ ਸ਼ੋ, 947805883 ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ 750 2011 ਮਾਡਲ ਟਰੈਕਟਰ ਖਰੀਦ ਸਕਦੇ ਆ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਅੱਗੇ ਫੇਰ ਆ ਗਿਆ ਮਿੱਤਰੋ ਸੋਨਾਲੀਕਾ 750, ਰੰਗ ਪੇਂਟ ਦਾ ਵੀ ਟਰੈਕਟਰ ਸਾਰਾ ਓਰੀਜਨਲ ਅਤੇ ਪੰਜਾਬ ਨੰਬਰ ਆ, ਸਾਰਾ ਟਰੈਕਟਰ ਓਰੀਜਨਲ ਆ, PB number ਆ, 2009 ਮਾਡਲ ਆ, ਡਬਲ ਕਲੱਚ ਆ। ਤੇ ਗੱਲ ਕਰੀਏ ਟਾਇਰਾਂ ਦੀ, ਫਰੰਟ ਟਾਇਰ ਨਵੇਂ ਆ ਤੇ ਬੈਕ ਟਾਇਰ 60% ਆ, ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ 60% ਆ। ਬਾਕੀ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਇੰਜਨ ਗੇਅਰ ਟਰੈਕਟਰ ਬਿਲਕੁਲ ਸਹੀ ਆ ਤੇ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਬਾਕੀ ਦੀ ਵਾਹ ਕੇ ਚਲਾ ਕੇ ਆਪਣੀ ਤਸੱਲੀ ਕਰਕੇ ਇਹ ਸੋਨਾਲੀਕਾ di750 2009 model double clutch Punjab number tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਆ ਵੀਰਾਂ ਨੇ 2,90,000 ਰੁਪਏ ਡਿਮਾਂਡ ਰੱਖੀ ਆ। ਏਰੀਆ ਹੈਗਾ ਬਰਨਾਲਾ। ਬਾਕੀ ਕੰਟੈਕਟ ਨੰਬਰ ਹੁੰਦਾ ਵੀ ਦਾ ਸਕਰੀਨ ਤੇ ਸ਼ੋ, 947805883 ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ।
ਅੱਗੇ ਫੇਰ ਆ ਗਿਆ ਮਿੱਤਰੋ ਸੋਨਾਲੀਕਾ di 35, 2006 model ਆ, ਸਾਰਾ ਟਰੈਕਟਰ ਓਰੀਜਨਲ ਆ, 2006 ਮਾਡਲ ਆ, ਸਾਰਾ ਓਰੀਜਨਲ ਆ, HR number ਆ, ਹਰਿਆਣਾ ਨੰਬਰ ਆ। ਗੱਲ ਕਰੀਏ ਟਾਇਰਾਂ ਦੀ, 75% ਟਾਇਰਾਂ ਦੀ ਕੰਡੀਸ਼ਨ ਆ, ਬਾਕੀ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਸਹੀ ਹੈ, ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਸਹੀ ਹੈ। ਬਾਕੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ। ਬਾਕੀ ਚਲਾ ਕੇ ਵਾਹ ਕੇ ਚੈੱਕ ਕਰਕੇ ਸੋਨਾਲੀਕਾ di 35 tractor ਖਰੀਦ ਸਕਦੇ। ਤੇ ਡਿਮਾਂਡ ਰੱਖੀ ਹੈ ਵੀਰਾਂ ਨੇ ਇਹ ਟਰੈਕਟਰ ਦੀ 1,75,000 ਰੁਪਈਆ ਡਿਮਾਂਡ ਰੱਖੀ ਹੈ। ਏਰੀਆ ਹੈਗਾ ਬੁਢਲਾਡਾ, ਪਿੰਡ ਧਰਮਪੁਰਾ। ਬਾਕੀ ਕੰਟੈਕਟ ਨੰਬਰ ਹੁੰਦਾ ਵੀਰ ਦਾ ਸਕਰੀਨ ਤੇ ਸ਼ੋ, 9464225550, 9464225550, ਇਹ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਆ ਤੇ ਹੋਰ ਜਾਣਕਾਰੀ ਲੈ ਸਕਦੇ ਆ। ਅੱਗੇ ਆ ਗਿਆ ਮਿੱਤਰੋ ਮਹਿੰਦਰਾ, ਮਹਿੰਦਰਾ 475di, ਰੰਗ ਪੇਂਟ ਆ, ਸਾਰਾ ਟਰੈਕਟਰ ਓਰੀਜਨਲ ਆ, ਇਹ ਵੀ 2001 ਮਾਡਲ ਆ, ਸਾਰਾ ਓਰੀਜਨਲ ਆ, 2001 ਮਾਡਲ ਆ, PB number ਆ, PB number ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ BKD ਦੇ ਟਾਇਰ ਆ, BKD ਦੇ ਟਾਇਰ ਆ। ਬਾਕੀ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ। ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਮਹਿੰਦਰਾ 475 DI Punjab number tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਹੈ ਵੀਰਾਂ ਨੇ ਟਰੈਕਟਰ ਦੀ ਡਿਮਾਂਡ ਰੱਖੀ ਹੈ 1,43,000 ਰੁਪਏ ਡਿਮਾਂਡ ਰੱਖੀ ਆ। ਤੇ ਏਰੀਆ ਹੈਗਾ ਮੋਗਾ, ਏਰੀਆ ਹੈਗਾ ਮੋਗਾ। ਬਾਕੀ ਕੰਟੈਕਟ ਨੰਬਰ ਹੁੰਦਾ ਵੀਰ ਦਾ ਸਕਰੀਨ ਤੇ ਸ਼ੋ, 9781317400, 9781317400, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਮਹਿੰਦਰਾ DI tractor ਖਰੀਦ ਸਕਦੇ ਹੋ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਨੈਕਸਟ ਵੀਡੀਓ ਵਿੱਚ।